ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਜੀ, welcome ਆ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਕੇ ਐਸ ਦੇ ਆਪਾਂ ਗੇਅਰ ਦਾ ਨਾ ਸੈੱਟ ਕਰਾ ਕੇ ਲਿਆ ਸੀ, ਗੇਅਰ ਦੀਆਂ ਗਰਾਰੀਆਂ ਚੇਂਜ ਕਰਾ ਕੇ, ਤੇ ਤੁਹਾਨੂੰ ਅੱਜ ਦੇ ਬਲੌਗ 'ਚ ਦੱਸਾਂਗੇ ਵੀ ਕਿੰਨਾ ਉਹਦੇ ਖਰਚਾ ਆਇਆ ਤੇ ਕਿਹੜਾ ਸੈੱਟ ਪਾਇਆ, ਕਿੱਦਾਂ ਉਹਦੀ ਫਿਟਿੰਗ ਹੁੰਦੀ ਆ। ਤੇ ਆਜੋ ਜੀ, ਬਣੇ ਰਹੋ ਬਲੌਗ ਦੇ ਨਾਲ ਨਾਲ, ਤੁਹਾਨੂੰ ਦਿਖਾਉਣੇ ਆ। ਮਿਸਤਰੀ ਲੱਗੇ ਪਏ ਨੇ ਸੀ ਐਲ ਪਾਉਣ। ਸੀ ਐਲ ਪਾਵਾਂਗੇ ਇਹਦੇ ਵਿੱਚ ਆਪਾਂ ਦੋ ਲੀਟਰ ਲਿਆ ਨੱਬੇ ਲੀਟਰ ਨੱਬੇ ਨੰਬਰ ਤੇ ਇੱਕ ਲੀਟਰ ਇੱਕ ਸੌ ਚਾਲੀ ਨੰਬਰ, ਇਹ ਪਾਉਣੇ ਹੁਣ ਇਹਦੇ ਵਿੱਚ ਆਪਾਂ। ਵੀ ਕਹਿ ਟੱਕ ਕਰਨਾ ਭਾਈ, ਢਾਈ ਟੱਕ, ਠੀਕ ਹੈ। ਪਾਤਾ ਜੀ ਆਪਾਂ ਨੇ ਸੀ ਐਲ ਇਹਦੇ ਵਿੱਚ ਵੀ ਗੇਅਰ 'ਚ ਰਲਾ ਕੇ ਜੇ ਪਾਏਗਾ। ਤੇ ਆਹ ਗੇਅਰ ਦਾ ਜਿਹੜੀ ਮੂਹਰਲੀ ਟਰੈਕਟਰ ਵਾਲੀ ਸਾਈਡ ਸਾਫਟ ਸੀ ਜਿਹੜੀ, ਇਹਦਾ ਵੀ ਸਾਈਜ਼ ਡਾਊਨ ਸੀਗਾ, ਇਹਦਾ ਸਾਈਜ਼ ਕਰਵਾਤਾ ਆਪਾਂ ਨੇ ਨਵਾਂ। ਤੇ ਉਹ ਵੱਡੀ ਪੂਲੀ ਲਵੇ ਵਾਲਾ ਜਿਹੜਾ ਸਾਈਜ਼ ਤੀ, ਆਹ ਵੀ ਨਵਾਂ ਕਰਵਾਤਾ ਜੀ, ਪਰ ਇਹਦਾ ਆਪਾਂ ਨੇ ਹੁਣ। ਤੇ ਬਾਕੀ ਆ ਸਮਾਨ ਹੋਰ ਲਿਆਏ ਸੀ ਨਵਾਂ ਆਪਾਂ। ਤੇ ਗੇਅਰ ਨੂੰ ਪੱਧਰੀ ਜਗ੍ਹਾ ਤੇ ਰੱਖ ਕੇ ਇੱਦਾਂ ਸੀ ਐਲ ਨੂੰ ਉਹਦਾ ਆਪਾਂ ਪੂਰਾ ਕਰ ਦਾਂਗੇ ਇਹਦਾ ਪੱਧਰੀ ਜਗ੍ਹਾ ਤੇ ਰੱਖ ਕੇ। ਫਿਰ ਕਰਦੇ ਹਾਂ ਫਿਟਿੰਗ, ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਇੱਥੇ ਤੇ ਢਾਈ ਤੱਕ ਪੂਰੇ ਕਰ ਦਾਂਗੇ ਜੀ।
ਵਿਆਹ ਚ ਆਏ ਵੇ ਆ।
ਗੇਅਰ ਕਰਤਾ ਜੀ ਆਪਾਂ ਧਰਤਾ ਉੱਪਰ ਤੇ ਲੱਗੇ ਸੀ ਇਹ ਫਿੱਟ ਕਰਨ। ਹੁਣ ਉਧਰੋਂ ਪਰਲੇ ਪਾਸੇ ਲਿਆਵਾਂਗੇ ਸਾਫਟ ਪਾ ਕੇ, ਇੱਧਰ ਨੂੰ ਫਿਟਿੰਗ ਕਰ ਦਾਂਗੇ ਇਹਦੀ ਇੱਕ ਪਾਸੇ ਨੂੰ। ਉੱਪਰਲੇ ਚਾਰੇ ਨਟ ਆਪਾਂ ਇਹਦੇ ਦਿੱਤੇ ਪਾ, ਉਹ ਵੀ ਹਜੇ ਉਹ ਕਰਤੇ ਢਿੱਲੇ ਜਿਹੇ ਰੱਖਦੇ, ਮਤਲਬ ਇੱਧਰ ਇੱਕ ਪਾਸੇ ਇੱਧਰ ਨੂੰ ਸਾਫਟ ਕਰ ਲਿਆਵਾਂਗੇ ਫਿੱਟ। ਉਹ ਵੀ ਦਿਖਾਉਣਾ ਤੁਹਾਨੂੰ ਸਾਫਟ ਫਿੱਟ ਕਰਦੇ ਸਾਫਟ। ਗੇਅਰ ਥੋੜ੍ਹਾ ਵਜਨ ਜ਼ਿਆਦਾ ਸੀ, ਚੱਕ ਕੇ ਇੱਦਾਂ ਹੀ ਰੱਖਿਆ ਹੱਥਾਂ ਨਾਲ, ਔਖਾ ਹੀ ਹੋ ਗਏ ਥੋੜ੍ਹੇ ਜਿਹੇ। ਲਿਓ ਜੀ ਇੱਧਰਲੀ ਸਾਫਟ ਹੁਣ ਇੱਧਰਲੇ ਪਾਸਿਓਂ ਕਰਕੇ ਲੈ ਚੱਲਾਂਗੇ ਉੱਧਰ ਨੂੰ ਫਿਟਿੰਗ। ਓਏ ਮਿਸਤਰੀ ਨੇ ਕਰਤੀ ਸਾਡੀ ਸ਼ਾਫਟ ਫਿੱਟ, ਛੋਟੀ ਗੇਅਰ ਵਾਲੀ ਕਰਤੀ ਮਿਸਤਰੀ ਫਿੱਟ ਆ
ਕਰਤੀ।
ਕਸਤੇ ਨਟ ਅੰਦਰ ਵੀ ਪਾਤਾ ਬੈਰਿੰਗ ਕਰਕੇ ਦਾ ਸਾਈਜ਼।
ਵੀਡੀਓ ਮਾਸਟਰ ਆ ਗਿਆ।
ਟਾਈਮ ਬਹੁਤ ਜ਼ਿਆਦਾ ਮਿਸਤਰੀ, ਇੱਕ ਬੈਰਿੰਗ ਨੂੰ ਘੰਟਾ ਘੰਟਾ ਲਾ ਦਿੰਦਾ।
ਲਓ ਜੀ, ਇੱਧਰ ਗੇਅਰ ਦਾ ਰੱਖੀ ਦਿੱਤਾ ਦੀ ਉੱਪਰ। ਬਾਕੀ ਇਹਨੂੰ ਆਹ ਮੂਹਰਲੀ ਸਾਫਟ ਲਾਉਣੇ ਆਗੇ, ਦਿਖਾਉਣੇ ਆ ਉਹ ਵੀ ਕਲੀਅਰ ਕਰ ਕੀ ਗੱਲਬਾਤ ਆ। ਇਹ ਆਪਣਾ ਜੀ ਜਿਹੜਾ ਗੇਅਰ ਬਦਲਣ ਦਾ ਕਾਰਨ ਸੀਗਾ, ਇਹ ਆਪਣਾ ਕੋਲ ਟਰੈਕਟਰ ਹੋਣਾ ਪਹਿਲਾਂ ਸਵਰਾਜ 'ਤੇ ਚੱਲਦਾ ਸੀ, ਗੇਅਰ ਨਾਲ ਬਰਾਬਰ ਦਾ ਸੀਗਾ, ਅਤੇ ਹੁਣ ਜੌਂਡੀਅਰ ਦੇ ਚੱਕਰ ਘੱਟ ਹੁੰਦੇ ਨੇ, ਇਹਦੇ ਕਰਕੇ ਆਪਾਂ ਨੂੰ ਚੱਕਰ ਥੋੜ੍ਹੇ ਜਿਹੇ ਵਧਾਉਣੇ ਪੈ ਗਏ। ਇਸੇ ਕਰਕੇ ਆਪਾਂ ਇਹਦੇ ਵਿੱਚ ਗਰਾਰੀਆਂ ਚੇਂਜ ਕਰੀਆਂ ਨੇ। ਲਓ ਜੀ, ਅੰਦਰਲੇ ਪਾਤੇ ਆਪਾਂ ਕ੍ਰੋਸ ਸਾਫਟ ਦੇ, ਛੋਟੀ ਦੇ ਕ੍ਰੋਸ ਦੇ ਜਿਹੜੇ ਨਟ ਨੇ ਨਾ, ਇਹ ਦੋਨੇ ਪਾਸੇ ਨੂੰ ਪੈਂਦੇ ਨੇ, ਇੱਕ ਪਾਸੇ ਨੂੰ ਨਹੀਂ ਸਹੀ ਪੈਂਦੇ, ਅਤੇ ਇਸ ਕਰਕੇ ਦੋਨੇ ਪਾਸੇ ਨੂੰ ਪਾ ਕੇ ਹੀ ਲੋਟ ਆਉਂਦੇ ਆ। ਅਤੇ ਇੱਧਰ ਵੱਡਾ ਕ੍ਰੋਸ ਆ ਵੀ ਪਾਤਾ ਪੀ ਟੀ ਵਾਲਾ। ਅਤੇ ਵਿੱਚ ਬੰਦੇ ਪੁੱਛਦੇ ਸੀ ਇਹ ਵੀ ਇਹਦਾ ਯਾਰ ਸਾਈਜ਼ ਕੀ ਹੁੰਦਾ ਗਾ। ਸਾਈਜ਼ ਇਹਦਾ ਨਾ ਬੈਰਿੰਗ ਦੇ ਜਿਹੜਾ ਇਹ ਨੀਚੇ ਵਾਲਾ ਪਾਸਾ ਆਉਂਦਾ, ਮਤਲਬ ਉਹ ਹੁੰਦਾ ਵੀ ਬੈਰਿੰਗ ਪੂਰਾ ਟਾਇਟ ਵਿੱਚ ਜਾਣਾ ਚਾਹੀਦਾ, ਉਹ ਸਾਈਜ਼ ਕਰਵਾਏ ਸੀ ਆਪਾਂ ਇਹਦੇ। ਅਤੇ ਇੱਧਰ ਪੂਲੀਆਂ ਪਾਤੀਆਂ ਆਪਾਂ ਨੇ, ਇੱਕ ਪਾਈ ਹੈਗੀ ਵੱਡੀ ਤੇਰ੍ਹਾਂ ਦੀ ਅਤੇ ਛੋਟੀ ਪਾਈ ਆ ਸਾਢੇ ਗਿਆਰਾਂ ਦੀ। ਇਹ ਇਹਦਾ ਪਾਉਣ ਦਾ ਕੀ ਫਾਰਮੂਲਾ ਗਾ, ਇਹਦੀ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਵੀ ਕਿਵੇਂ ਇਹਦੀ ਮਿਹਨਤੀ ਹੁੰਦੀ ਹੈਗੀ, ਮਤਲਬ ਕਿਵੇਂ ਪੈਮਾਨਾ ਇਹਦਾ ਬਣਾਉਣ ਦਾ, ਕਰਨ ਦਾ, ਵੀ ਕਿਵੇਂ ਪੈਂਦੀਆਂ ਨੇ ਪੂਲੀਆਂ ਵੱਡੀਆਂ ਛੋਟੀਆਂ। ਅਤੇ ਨਾ ਇੱਕ ਜਿਹੜੀ ਗੇਅਰ ਹੈਗਾ, ਗੇਅਰ ਦੀਆਂ ਜਿਹੜੀਆਂ ਗਰਾਰੀਆਂ ਨੇ ਵੀ ਉਹ ਕਿੱਥੋਂ ਪ ਕਰਾਈਆਂ ਨੀਆਂ, ਸੈਟਿੰਗ ਕਰਾਈ ਸੀਗੀ, ਉਹ ਵੀ ਆਪਾਂ ਤੁਹਾਨੂੰ। ਅਤੇ ਉਹ ਜਿਹੜੀਆਂ ਗੇਅਰ ਦੀਆਂ ਗਰਾਰੀਆਂ ਸੀਗੀਆਂ, ਇਹ ਆਪਾਂ ਮਲੇਰਕੋਟਲੇ ਤੋਂ ਪਵਾਈਆਂ ਨੇ, ਅਤੇ ਨੰਨੜੇ ਵਾਲੇ ਵੱਜਦੇ ਨੇ ਰਾਏਕੋਟ ਰੋਡ 'ਤੇ। ਅਤੇ ਇਹਦਾ ਵਿੱਚ ਜਿਹੜਾ ਸੈੱਟ ਪਾਇਆ ਗਾ ਉਹ ਗਿਆਰਾਂ ਵੀਹ ਦਾ ਸੈੱਟ ਪਾਇਆ ਗਾ, ਅਤੇ ਮਤਲਬ ਪੌਣੇ ਦੋ ਦਾ ਗੇਅਰ ਬਣਦਾ ਇਹ। ਅਤੇ ਇਹ ਮਤਲਬ ਜਿਵੇਂ ਇੱਧਰਲੇ ਇੱਕ ਪਾਸਿਓਂ ਗੇੜਾ ਇੱਕ ਆਊਗਾ ਟਰੈਕਟਰ ਵਾਲੀ ਸਾਈਡ ਤੋਂ, ਅਤੇ ਉੱਧਰ ਪੌਣੇ ਦੋ ਗੇੜੇ ਨਿਕਲਣਗੇ ਜਾ ਕੇ, ਉਹ ਦੂਸਰੀ ਸਾਫਟ ਆ ਜਿਹੜੀ। ਅਤੇ ਇਹਦਾ ਜਿਹੜਾ ਖਰਚਾ ਗਾ ਉਹ ਵੀ ਤੁਹਾਨੂੰ ਦੱਸ ਦਿਆਂ। ਇਹਦਾ ਖਰਚਾ ਆਇਆ ਹੈਗਾ ਸੈਂਤੀ ਕੁ ਸੌ ਰੁਪਈਆ ਖਰਚਾ ਆਇਆ। ਅਤੇ ਜਿਹੜੀਆਂ ਆਪਣਾ ਗੇਅਰ ਇਹ ਪਹਿਲਾਂ ਬਰਾਬਰ ਦਾ ਸੀਗਾ, ਅਤੇ ਬਰਾਬਰ ਵਾਲੀਆਂ ਗਰਾਰੀਆਂ ਆਪਾਂ ਨੂੰ ਕੱਢ ਕੇ ਉਹਨੇ ਬਾਈ ਨੇ ਦੇ ਤੀਆਂ। ਅਤੇ ਬਾਕੀ ਗਰਮ ਹੋਣ ਦੀ ਵਿੱਚ ਵੀ ਬਾਈ ਕਹਿੰਦੇ ਸੀ ਵੀ ਭਾਈ ਗਰਮ ਹੋਣ ਲੱਗ ਜਾਂਦਾ ਗੇਅਰ, ਅਤੇ ਉਹਨੇ ਗਰੰਟੀ ਲੈਤੀ ਆ ਬਾਈ ਨੇ ਸੀਜ਼ਨ ਦੀ ਪੂਰੀ ਦੀ, ਵੀ ਕੋਈ ਸਾਡਾ ਗੇਅਰ ਗਰੰਟੀ ਆ ਸਾਡੀ ਵੀ ਕੋਈ ਗਰਮ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ, ਕਿਉਂਕਿ ਉਹ ਗੇਅਰ ਹੀ ਬਣਾਉਂਦੇ ਨੇ, ਜਿਹਨਾਂ ਦਾ ਕੰਮ ਹੈਗਾ ਗੇਅਰ ਬਣਾਉਣੀ ਆ। ਉਹ ਪਹਿਲਾਂ ਕੇ ਐਸ ਵਾਲਿਆਂ ਨੂੰ ਵੀ ਦਿੰਦੇ ਨੇ ਉਹ ਗੇਅਰ ਬਣਾ ਕੇ, ਅਤੇ ਉਹਨਾਂ ਦਾ ਕੰਮ ਪੂਰਾ ਉਹ ਗੇਅਰਾਂ ਦੀ ਕਰਦੇ ਨੇ। ਅਤੇ ਇਹ ਇਹਦੇ ਵਿੱਚ ਗਿਆਰਾਂ ਵੀਹ ਦਾ ਸੈੱਟ ਪੈ ਗਿਆ। ਬਾਕੀ ਖਰਚਾ ਤੁਹਾਨੂੰ ਦਿੱਤਾ ਵੀ ਸੈਂਤੀ ਕੁ ਸੌ ਰੁਪਈਏ ਦਾ ਖਰਚਾ ਆ ਗਿਆ। ਬਾਕੀ ਤੁਹਾਨੂੰ ਬਣਾਉਣਾ ਮਿਲਾਉਣੇ ਆਪਾਂ ਮਿਸਤਰੀ ਦੇ ਨਾਲ, ਅਤੇ ਉਹ ਵੀਡੀਓ ਬਣਾਈ ਹੋਈ ਮਤਲਬ ਉਹਦੇ ਨਾਲ ਮੈਂਸ਼ਨ ਕਰ ਦੇਵਾਂਗੇ। ਆ ਜਾਓ ਜੀ। ਅੱਛਾ ਜੀ, ਅੱਛਾ,
ਆਹ ਦੇਖੋ, ਆਹ ਇੱਕ ਤਾਂ ਆਹ ਜੈਨ ਇਹਦਾ ਸੈਟਿੰਗ ਕਰਨ ਵਾਸਤੇ, ਇੱਕ ਆਹ ਜੈਨ ਇਹਨੂੰ ਸੈਟਿੰਗ ਕਰਨ ਵਾਸਤੇ, ਜਾਂ ਤੂੰ ਕਹਿੰਦਾ ਤੂੰ ਅੱਗੇ ਪਿੱਛੇ ਹੁੰਦਾ, ਆਹ ਜੈਨ ਸੈਟਿੰਗ ਕਰਨ ਵਾਸਤੇ, ਇੱਕ ਆਹ ਜੈਨ ਸੈਟਿੰਗ ਕਰਨ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ। ਹੂੰ
ਬਾਕੀ ਇੱਥੇ ਆਹ ਆਹ ਸਿੰਮਾਂ ਪਈਆਂ ਨੇ ਇਹਦੇ ਵਿੱਚ ਇਹਨੂੰ ਸੈਟਿੰਗ ਕਰਨ ਵਾਸਤੇ।
ਹਰੇਕ ਮਿਸਤਰੀ ਤੋਂ ਆਉਂਦਾ ਨਹੀਂ ਜੀ ਸੈਟਿੰਗ।
ਇਹ ਇਹ ਰੇਕ ਤੋਂ ਨਹੀਂ ਹੁੰਦਾ, ਕਿਉਂਕਿ ਉਹਦੇ ਕੋਲ ਜਗ੍ਹਾ ਪੈ ਉਹ ਕੋਈ ਸਮਾਨ ਹੀ ਨਹੀਂ ਹੈਗਾ।
ਮੈਂ ਉਹੀ ਗੱਲ ਕਹਿਣਾ ਵੀ, ਉਹੀ ਕਹਿਣਾ ਵੀ ਮੇਰੇ ਗਰਮ ਹੋਣ ਲੱਗ ਗਿਆ ਸੀ ਉਹਨੇ, ਪਤਾ ਨੀ ਗੇ ਗਰਾਰੀਆਂ ਸੈਟਿੰਗ ਨਹੀਂ ਆਈਆਂ।
ਗਰਮ ਹੋ, ਆਵਾਜ਼ ਕਰੂ, ਅਸੀਂ ਜ਼ਿੰਮੇਵਾਰ ਹਾਂ ਬਸ।
ਠੀਕ ਆ ਜੀ, ਠੀਕ।
ਹਾਂ, ਤੈਨੂੰ ਆਹ ਦਾ ਗੇਅਰ ਗਿਆਰਾਂ ਵੀਹ ਦਾ ਜੀ।
ਹਾਂ, ਠੀਕ ਹੈ ਜੀ।
ਆ ਗਿਆ ਵੀ ਇਹ ਰੱਖਿਆ।
ਆਹ ਗਿਆਰਾਂ ਵੀਹ ਦਾ ਨੌ ਫਿੱਟ ਕਰਨ ਲੱਗੇ।
ਠੀਕ ਹੈ ਜੀ, ਠੀਕ।
ਇਹ ਫਿਰ ਆਪਣੇ ਨਵੇਂ ਉਹ ਕਿਹੜੇ ਉਦਾਂ ਹੀ ਲੋਕਲ ਵੇਚਦੇ ਹੋ ਕਿ
ਨਾ ਕੰਪਨੀਆਂ ਲੈ ਕੇ ਜਾਂਦੇ ਨੇ ਨਾ। ਹੁਣ ਜਦ ਇਹ ਪੁਰਾਣਾ ਤੇ ਹੱਥ ਹੁਣ ਕੱਲ੍ਹ ਵੀ ਕਰੀ
ਪਹੁੰਚੇ ਜੀ ਆਪਾਂ ਜਿੱਥੇ ਗੇਅਰ ਸੈਟਿੰਗ ਕਰਾਉਣੀ। ਗੇਅਰ ਦਿੱਤਾ ਖੋਲ,
ਇਹ ਰੀਤਾ ਬਣਾਉਂਦੇ ਹੋ ਲੈ ਜਾਂਦੇ।
ਕੇ ਐਸ ਕੇ ਐਸ ਵਾਲੀ ਆਹ ਤਾਂ ਕੇ ਇਹਨਾਂ ਨੂੰ ਦਿੰਦੇ ਸੀ, ਇਹਨਾਂ ਦਾ ਪਾਰਟਨਰ
ਗਰਾਰੀਆਂ ਦੀ ਕਰਦੇ ਇਹਨਾਂ ਦੀ ਸੈਟਿੰਗ। ਮਲੇਰਕੋਟਲਾ ਪਹੁੰਚੇ ਹੋਏ ਮਿਸਤਰੀ ਲਵੇ, ਨਵੇਂ ਗੇਅਰ ਵੀ ਬਣਾਏ ਹੋਏ ਆ।
ਕੇ ਐਸ ਨੂੰ ਹੀ ਦਿੰਦੇ ਸੀ। ਇਹ ਹੁਣ ਹੋਰ ਜਿਹੜੇ ਲਾ- ਜਾਂਦਾ ਹੁਣ ਕੇ ਐਸ ਦਾ ਕੱਲਾ ਲਾਉਂਦਾ ਨਹੀਂ, ਸਾਰੇ ਹੋਰ ਵੀ ਲਾਉਂਦੇ।
ਠੀਕ ਹੈ ਜੀ।
ਉਹ ਇਹਦਾ ਹੀ ਕਿੱਥੋਂ?
ਜਿਵੇਂ ਹੁਣ ਅ, ਆਪਣੇ ਦੋਰਾਹੇ ਜਾਂਦਾ ਸਾਡਾ, ਭਵਾਨੀਗੜ੍ਹ ਜਾਂਦਾ, ਆਹ ਆਪਣੇ ਰਾਏਕੋਟ ਜਾਂਦਾ,
ਠੀਕ ਹੈ ਜੀ।
ਠੀਕ ਹੈ ਜੀ।
ਆਹ ਯੂਪੀ ਭੇਜਣੇ ਨੇ, ਆਹ ਹੋਰ ਕਈ ਤਾਂ ਹੁਣ ਉਹਦੇ ਕਰਕੇ ਵਾਲੇ ਮਾਰ
ਠੀਕ ਹੈ ਜੀ। ਇਹ ਕੇਸ ਨੂੰ ਤਿਆਰ ਕਰਦੇ ਹੋ ਕਿ ਜੀ ਤੁਸੀਂ ਜਿਹਨੂੰ ਮਰਜ਼ੀ ਕੋਈ?
ਸਾਰੀ ਲੈ ਕੇ ਇਹ ਸਾਡਾ ਆਪਦਾ।
ਜਿਹੜਾ ਮਰਜ਼ੀ ਲੈ ਜਾ, ਸਾਡਾ ਆਪਦਾ ਪਾਰਟਨਰ, ਚਾਹੇ ਤੂੰ ਲੈ ਜਾ, ਚਾਹੇ ਕੋਈ ਹੋਰ ਪਾਰਟੀ ਲੈ, ਜਿਹਨੂੰ ਮਰਜ਼ੀ ਲੈ ਜਾ।
ਠੀਕ ਹੈ ਜੀ। ਜਿਹੜਾ ਮਰਜ਼ੀ ਲੈ ਜੀ।
ਹਾਂਜੀ, ਇਹ ਸਾਡਾ ਆਪਦਾ ਪਾਰਟਨਰ। ਜੇ ਇਹਨਾਂ ਦਾ ਅਸੀਂ ਕੰਬਾਈਨ ਦਾ ਹੀ ਬਣਾਉਣੇ,
ਉਹ ਕੰਬਾਈਨ ਦਾ ਹੀ ਬਣਾਉਣੇ ਆ ਜਿਹੜੀ ਤੂੰ ਕਹਿਣਾ ਹੁਣ।
ਠੀਕ ਹੈ ਜੀ, ਠੀਕ।
ਇਹ ਸਾਡੇ ਆਪਦੇ ਆ, ਸਾਡਾ ਆਪਦਾ ਪਾਰਟਨਰ।
ਠੀਕ ਹੈ ਜੀ।
ਜੇ ਉਹਨਾਂ ਦਾ ਪਾਰਟਨਰ ਫੇਰ ਨਹੀਂ ਅਸੀਂ ਦੇ ਸਕਦੇ, ਸਾਡੇ ਆਪਦੇ ਪਾਰਟਨਰ ਦੇ ਪੈਸੇ ਲਾਏ ਹੋਏ ਨੇ, ਜਿਹਨੂੰ ਮਰਜ਼ੀ ਦੇ।
ਠੀਕ ਹੈ ਜੀ, ਠੀਕ ਹੈ। ਜਿਹਨੂੰ ਜਿਹਨੂੰ ਮਰਜ਼ੀ ਦੇ ਸਕਦੇ ਹੋ, ਤਾਂ ਕੋਈ ਉਹ ਨਹੀਂ।
ਹੁਣ ਆਇਆ ਉਹ ਇਹੀ ਆਹ ਹੁਣ ਅੱਜ ਕੂੜਾ ਛਡਾਉਣੀ ਮਸ਼ੀਨਾਂ ਨੇ, ਆਹ ਉਹ ਉਹ ਲੱਗਦਾ ਆਹ ਆਹ ਜਿਹੜਾ ਬਣਿਆ ਹੋਇਆ ਰੋਡ ਟਾਈਪ ਦਾ,
ਠੀਕ ਹੈ ਜੀ।
ਇਹ ਤੇ ਇਹ ਵੀ ਗਿਆਰਾਂ ਵੀਹ ਦਾ ਹੀ ਇਹਦੇ ਵਿੱਚ
ਇਹ ਇਹ ਜਿਵੇਂ ਹੁਣ ਜਿਹੜਾ ਆਪਾਂ ਪਟਾਈ 'ਚ ਸਵਾ ਦਾ ਵੀ ਐਡਜਸਟਮੈਂਟ ਹੋ ਜਾਂਦੀ ਕਿ ਨਹੀਂ ਹੁੰਦੀ ਜੀ?
ਹੈ
ਸਵਾ ਦੀ ਗਰਾਰੇ ਵਾਸਤੇ
ਇਹੀ ਸੇਮ ਗੇਅਰ ਦੀ।
ਨਾ, ਇਹਦੇ ਨੂੰ
ਇਹਦੀ ਹੁੰਦੀ ਨਹੀਂ? ਠੀਕ ਹੈ ਜੀ। ਇਹ ਗਿਆਰਾਂ ਵੀਹ ਦੀ ਗਰਾਰੀ ਹੁੰਦੀ ਹੈ ਜੀ, ਜੇ ਡੇਢ ਦਾ ਕਰਨਾ ਆਪਾਂ ਨੇ।
ਇਹ ਗਿਆਰਾਂ ਵੀਹ ਦੀ, ਹਾਂ, ਡੇਢ ਹੋ ਗਿਆ।
ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਜੀ।